ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਅਗਲੇ ਭਾਗ ਬਾਰੇ। ਸੋ ਪਿਛਲੇ ਭਾਗ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਬਾਸ਼ਾ ਡਰਾਈਵਰ ਹੁੰਦਾ ਹੈ ਉਹ ਕਿੰਨਾ ਸਕੀਮੀ ਹੁੰਦਾ ਹੈ ਤੇ ਪੁਲਿਸ ਵਾਲੇ ਨੂੰ ਥੁੱਕ ਲਾ ਕੇ ਵੀ ਉਹ ਤਿੱਤਰ ਹੋ ਜਾਂਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਇਸ ਟਰੱਕ ਡਰਾਈਵਰ ਨੇ ਆਪਣੀ ਹੱਡਬੀਤੀ ਦੱਸਦਿਆਂ ਦੱਸਿਆ, ਕਹਿੰਦਾ ਵੀ ਘਟਨਾ ਕੁਝ ਸਾਲ ਪਹਿਲਾਂ ਦੀ ਹੈ, ਉਦੋਂ ਮੈਂ ਕਲਕੱਤੇ ਸੀਗਾ। ਆਪਣੀਆਂ ਕਰਤੂਤਾਂ ਕਾਰਨ ਸਾਡਾ ਡਰਾਈਵਰ ਭਾਈਚਾਰਾ ਸਦਾ ਨਿੰਦਿਆ ਅਤੇ ਤਿਰਸਕਾਰ ਦਾ ਭਾਗੀ ਰਿਹਾ। ਜਿਵੇਂ ਭੀਲਾਂ ਦੀ ਕੁੜੀ ਜੰਗਲ ਦੀਆਂ ਲੱਕੜਾਂ ਨਾਲ ਚੰਦਨ ਦੀ ਲੱਕੜ ਵੀ ਬਾਲ ਦਿੰਦੀ ਹੈ, ਐਵੇਂ ਸਾਡੇ ਕੁਝ ਸਾਊ ਅਖਵਾਉਂਦੇ ਬੰਦੇ ਵੀ ਦੰਦ ਕਥਾਵਾਂ ਦੇ ਵਿੱਚ ਹੀ ਚਿੱਬੇ ਜਾਂਦੇ ਨੇ। ਇੱਕ ਦਿਨ ਇੱਕ ਡਰਾਈਵਰ ਸਵੇਰੇ ਸਵੇਰੇ ਮੇਰੇ ਕੋਲ ਆਇਆ, ਕਹਿੰਦਾ ਉਸ ਨੂੰ ਮੈਂ ਜਾਣਦਾ ਨਹੀਂ ਸੀਗਾ, ਸੋਚਿਆ ਵੀ ਸ਼ਾਇਦ ਕੋਈ ਸੁਨੇਹਾ ਦੇਣ ਆਇਆ ਹੋਵੇਗਾ, ਪਰ ਉਸ ਨੇ ਝਿਜਕਦਿਆਂ ਜਿਹਾ ਪੁੱਛਿਆ ਵੀ ਤੁਸੀਂ ਬੰਧੂ ਟਰਾਂਸਪੋਰਟ ਵਾਲਿਆਂ ਨੂੰ ਜਾਣਦੇ ਹੋ? ਹਾਂ, ਮੈਂ ਹੈਰਾਨ ਹੋਇਆ, ਮੇਰਾ ਮਾਲਕ ਨਾਲ ਨਿੱਜੀ ਸੰਬੰਧ ਸੀਗਾ ਜੀ। ਇੱਕ ਕੰਮ ਹੈ, ਉਹ ਪਹਿਲਾਂ ਵਾਂਗ ਹੀ ਸੰਗਦਾ ਬੋਲਿਆ। ਦੱਸ ਜੀ, ਬੈਠ ਕੇ ਕਰਨ ਵਾਲੀ ਗੱਲ ਹੈ, ਪਹਿਲਾਂ ਤੁਹਾਨੂੰ ਸਮਝਾਉਣੀ ਹੈ। ਇਹੋ ਜਿਹੀ ਕਿਹੜੀ ਗੱਲ ਹੈ ਬਾਈ? ਮੈਂ ਫਿੱਕਾ ਜਿਹਾ ਹੱਸਿਆ। ਹੈਗੀ ਹੈ ਜੀ। ਮੈਂ ਉਸ ਨੂੰ ਅੰਦਰ ਬਿਠਾਇਆ, ਉਹ ਸੁੰਗੜਦਾ ਜਿਹਾ ਬੈਠ ਗਿਆ ਤੇ ਬੋਲਿਆ ਵੀ ਜੀ ਇੱਕ ਸਿਫਾਰਸ਼ ਕਰਵਾਉਣੀ ਹੈ ਤੁਹਾਡੇ ਕੋਲੋਂ। ਮੈਂ ਫੇਰ ਸੋਚਿਆ ਵੀ ਇਸ ਨੇ ਹਿਸਾਬ ਵਿੱਚ ਹੇਰਾਫੇਰੀ ਕੀਤੀ ਹੋਵੇਗੀ, ਮਾਲਕ ਨੇ ਹਟਾ ਦਿੱਤਾ ਹੋਵੇਗਾ ਤੇ ਇਹ ਹੁਣ ਲੰਬੀ ਚੌੜੀ ਦਲੀਲ ਦੇ ਕੇ ਆਪਣੇ ਆਪ ਨੂੰ ਸੱਚਾ ਤੇ ਇਮਾਨਦਾਰ ਸਿੱਧ ਕਰੇਗਾ ਤੇ ਫਿਰ ਕਹੇਗਾ ਵੀ ਮੈਨੂੰ ਉੱਥੇ ਦੁਬਾਰਾ ਲਵਾ ਦਿਓ। ਦਰਅਸਲ ਬੰਧੂ ਬੰਗਾਲੀ ਅਤੇ ਇੱਕ ਪੰਜਾਬੀ ਮਿਲ ਕੇ ਟਰਾਂਸਪੋਰਟ ਚਲਾਉਂਦੇ ਸਨ। ਪੁੱਜ ਕੇ ਸਾਊ ਬੰਦੇ ਸਨ ਉਹ, ਡਰਾਈਵਰ ਦੀਆਂ ਸੌ ਵਿੱਚੋਂ ਨੱਬੇ ਗਲਤੀਆਂ ਤੇ ਹੇਰਾਫੇਰੀਆਂ ਅਣਦੇਖੀਆਂ ਕਰ ਦਿੰਦੇ ਸਨ। ਜਦੋਂ ਪਾਣੀ ਸਿਰ ਉੱਪਰੋਂ ਲੰਘਦਾ ਸੀਗਾ ਤਾਂ ਹੀ ਡਰਾਈਵਰ ਨੂੰ ਹਟਾਉਂਦੇ ਸਨ ਉਹ। ਉਸ ਟਰਾਂਸਪੋਰਟ ਦੀਆਂ ਗੱਡੀਆਂ ਤੇ ਡਰਾਈਵਰ ਲੱਗਣ ਲਈ ਇੱਕ ਲੰਬੀ ਕਤਾਰ ਉਡੀਕ ਵਿੱਚ ਰਹਿੰਦੀ ਸੀ। ਤੂੰ ਉਸੇ ਟਰਾਂਸਪੋਰਟ ਵਿੱਚ ਹੈ? ਮੈਂ ਪੁੱਛਿਆ ਉਹਨੂੰ। ਹਾਂਜੀ, ਸਰਦਾਰ ਜੀ ਦੇ ਪਿੰਡੋਂ ਇੱਕ ਕੁੜੀ ਹੈ ਜੀ, ਉਹਦੇ ਬਾਰੇ ਤੁਹਾਤੋਂ ਕਹਾਉਣਾ ਹੈ ਜੀ। ਉਹਨੇ ਫਿਰ ਨੀਵੀਂ ਪਾ ਲਈ। ਕੀ ਕਹਿਣਾ ਕੁੜੀ ਬਾਰੇ? ਮੈਂ ਰੁੱਖਾ ਜਿਹਾ ਬੋਲਿਆ। ਜੀ ਇੱਕ ਕੁੜੀ ਅਸੀਂ ਲਿਆਏ ਸੀ ਬੰਗਾਲ ਬਿਹਾਰ ਦੇ ਬਾਰਡਰ ਤੋਂ, ਉਹਨੂੰ ਤਾਂ ਹੁਣ ਸਰਦਾਰ ਜੀ ਪਿੰਡ ਛੱਡ ਆਏ ਨੇ, ਉਹਨਾਂ ਦੇ ਪਿੰਡ ਦੀ ਸੀਗੀ। ਮੈਨੂੰ ਤੇਰੀ ਗੱਲ ਦੀ ਕੋਈ ਸਮਝ ਨਹੀਂ ਆਉਂਦੀ, ਕੁੜੀ ਉਹਨਾਂ ਦੇ ਪਿੰਡ ਦੀ ਸੀਗੀ, ਬਿਹਾਰ 'ਚ ਕੀ ਲੈਣ ਆਈ ਸੀ ਫਿਰ ਉਹ? ਤੂੰ ਕੀ ਚਾਹੁੰਦਾ ਫਿਰ? ਮੈਂ ਪਰੇਸ਼ਾਨ ਹੋ ਗਿਆ। ਇਸੇ ਕਰਕੇ ਤਾਂ ਆਖਿਆ ਹੈ ਜੀ ਵੀ ਬੈਠ ਕੇ ਕਰਨ ਵਾਲੀ ਗੱਲ ਹੈ, ਮਾਮਲਾ ਦੱਸ ਕੀ ਹੈ, ਮੇਰੇ ਕੁਝ ਪੱਲੇ ਵੀ ਪਵੇ। ਤੇ ਉਹ ਪਹਿਲਾਂ ਨਾਲੋਂ ਠੀਕ ਹੋ ਕੇ ਬੈਠ ਗਿਆ ਤੇ ਮੇਜ਼ ਉੱਤੇ ਹੱਥ ਨਾਲ ਲਕੀਰਾਂ ਵਾਹੁੰਦਾ ਹੌਲੀ-ਹੌਲੀ ਬੋਲਣ ਲੱਗਾ। ਬੰਧੂ ਟਰਾਂਸਪੋਰਟ ਦੇ ਸਾਹਮਣੇ ਟਰਾਂਸਪੋਰਟ ਤੇ ਇੱਕ ਡਰਾਈਵਰ ਬੜਾ ਚੱਕਵਾਂ ਜਿਹਾ ਹੈਗਾ, ਹੈ ਤਾਂ ਸਾਡੇ ਪਿੰਡਾਂ ਵੱਲ ਦਾ ਹੀ ਹੈ ਉਹ। ਕੱਢਵੀਂ ਜੁੱਤੀ ਰੱਖਣੀ, ਖੱਤ ਕੱਢ ਕੇ ਰੱਖਣੇ, ਕਦੇ ਚਾਦਰਾ ਬੰਨ੍ਹ ਲੈਣਾ, ਕਦੇ ਕਲੀਆਂ ਵਾਲਾ ਕੁੜਤਾ ਪਾ ਲੈਣਾ ਉਹਨੇ। ਇੱਕ ਕੰਨ ਵਿੱਚ ਹੁਣ ਨੱਤਰੀ ਵੀ ਪਾਈ ਫਿਰਦਾ ਉਹ। ਮਹੀਨੇ ਦੋ ਮਹੀਨਿਆਂ ਬਾਅਦ ਪਿੰਡ ਜ਼ਰੂਰ ਗੇੜਾ ਮਾਰਦਾ ਸੀਗਾ ਉਹ। ਉਹਦੀ ਦੇਖਣੀ ਪਾਖੜੀ ਤੇ ਬਾਈ ਜੀ ਇੱਕ ਕੁੜੀ ਆਸ਼ਕ ਹੋ ਗਈ। ਉਹ ਵਿਚਾਰੀ ਸਿੱਧੀ ਸਾਦੀ ਅਣਭੋਲ ਸੀਗੀ, ਉਹ ਫੁਕਰਾ ਛੱਤੀਆਂ ਪੱਤਣਾਂ ਦਾ ਤਾਰੂ ਸੀਗਾ। ਅਸੀਂ ਸਾਰੇ ਉਸ ਡਰਾਈਵਰ ਨੂੰ ਫੁਕਰਾ ਆਖਦੇ ਹੁੰਨੇ ਆ। ਕੁੜੀ ਤਾਂ ਆਖੇ ਵੀ ਮੈਂ ਵਿਆਹ ਹੀ ਉਹਦੇ ਨਾਲ ਕਰਵਾਉਣਾ ਹੈ, ਨਹੀਂ ਤਾਂ ਮੈਂ ਉਹਦੇ ਵੱਲ ਵਗ ਜੂੰਗੀ। ਉਹ ਆਪਣੇ ਨਾਨਕੇ ਰਹਿੰਦੀ ਸੀ, ਮਾਮੇ ਸਿਆਣੇ ਸਨ ਉਹਦੇ। ਮੁੰਡਾ ਦੇਖਣ ਨੂੰ ਸੋਹਣਾ ਸੀ, ਕਮਾਊ ਵੀ ਲੱਗਦਾ ਸੀਗਾ। ਉਹਨਾਂ ਚਾਰ ਬੰਦੇ ਇਕੱਠੇ ਕਰਕੇ ਆਨੰਦ ਕਾਰਜ ਕਰ ਦਿੱਤਾ। ਤੀਸਰੇ ਦਿਨ ਇਹ ਕੁੜੀ ਨੂੰ ਟਰੱਕ ਵਿੱਚ ਬਿਠਾ ਕੇ ਨਾਲ ਹੀ ਲੈ ਆਇਆ। ਬੰਗਾਲ ਦੇ ਬਾਰਡਰ ਤੇ ਫੁਕਰਾ ਡਰਾਈਵਰ ਇੱਕ ਚਕਲੇ ਦੀ ਮਾਲਕਣ ਨਾਲ ਪਹਿਲਾਂ ਹੀ ਸੀਟੀ ਰਲਾ ਗਿਆ ਸੀਗਾ। ਉਸਨੇ ਆਉਂਦਿਆਂ ਹੀ ਮਾਲਕਣ ਤੋਂ ਪੰਜ ਹਜ਼ਾਰ ਰੁਪਏ ਲਏ ਤੇ ਕੁੜੀ ਨੂੰ ਮੈਂ ਖਾਣ ਪੀਣ ਦਾ ਸਮਾਨ ਲਿਆਵਾਂ ਆਖ ਕੇ ਉਹ ਖਿਸਕ ਗਿਆ।
ਕੁੜੀ ਕੋਲ ਜਿਹੜੇ ਰੁਪਈਏ ਸ਼ਗਨਾਂ ਦੇ ਸੀਗੇ ਤੇ ਗਹਿਣੇ ਸੀਗੇ, ਉਹ ਵੀ ਨਾਲ ਲੈ ਗਿਆ ਉਹ। ਕੁੜੀ ਰਾਤ ਹੋਣ ਤੱਕ ਉਡੀਕਦੀ ਰਹੀ, ਉਹਨੇ ਕਿੱਥੇ ਆਉਣਾ ਸੀਗਾ। ਓਪਰੀ ਥਾਂ ਓਪਰੀ ਬੋਲੀ, ਪਿੰਡਾਂ ਦੀ ਕੁੜੀ, ਉਹ ਤਾਂ ਰੋਣ ਧੋਣ ਲੱਗ ਪਈ ਬਾਈ ਜੀ। ਘਰ ਦੀ ਮਾਲਕਣ ਚਕਲੇ ਦੀ ਮਾਸੀ ਬਣ ਗਈ ਤੇ ਆਂਦੀ ਵੀ ਅਬ ਨਹੀਂ ਆਏਗਾ ਵੋ, ਪੂਰੇ ਪੰਜ ਹਜ਼ਾਰ ਦਿਏ ਉਸਕੋ, ਮਰਦ ਹੀ ਚਾਹੀਏ ਨਾ ਤੇਰੇ ਕੋ, ਬਹੁਤ ਆਏਂਗੇ, ਜਬ ਤੱਕ ਮਨ ਨਹੀਂ ਭਰੇਗਾ ਭੇਜਤੀ ਰਹੂੰਗੀ। ਕੁੜੀ ਤੇ ਤਾਂ ਜੀ ਬਿਜਲੀ ਡਿੱਗ ਪਈ, ਉਹ ਮਾਸੀ ਦੇ ਪੈਰਾਂ 'ਚ ਡਿੱਗੀ। ਕਹਿੰਦੀ ਵੀ ਮੈਂ ਐਸੀ ਵੈਸੀ ਕੁੜੀ ਨਹੀਂ ਹੈਗੀ, ਉਹ ਮੈਨੂੰ ਵਿਆਹ ਕੇ ਲਿਆਇਆ। ਅਰੇ ਸਭ ਐਸੀ ਬੋਲਤੀ ਹੈਂ ਜੋ ਯਹਾਂ ਆਤੀ ਹੈ। ਮਾਸੀ ਨੇ ਰੋਅਬ ਮਾਰਿਆ। ਫਿਰ ਉਸਨੇ ਦੂਜੇ ਕਮਰਿਆਂ ਵਿੱਚ ਬੈਠੀਆਂ ਤੇ ਸੁੱਤੀਆਂ ਲੜਕੀਆਂ ਦਿਖਾਈਆਂ ਤੇ ਕਹਿੰਦੀ ਵੀ ਦੇਖ, ਸਭ ਮਜ਼ੇ ਮੇਂ ਰਹਿ ਰਹੀ ਹੈਂ, ਸੋ ਰਹੀ ਹੈਂ, ਕੁਝ ਦਿਨੋਂ ਮੇਂ ਤੁਮ ਵੀ ਐਸੀ ਹੋ ਜਾਓਗੀ। ਕੁੜੀ ਨੇ ਕੰਧਾਂ 'ਚ ਟੱਕਰਾਂ ਮਾਰੀਆਂ, ਭੁੱਖੀ ਰਹੀ, ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਦਲਾਲਾਂ ਨੇ ਕਮਰੇ ਅੰਦਰ ਬੰਦ ਕਰਕੇ ਕੁੱਟਿਆ ਉਹਨੂੰ। ਮਾਸੀ ਦੇ ਲਗਾਤਾਰ ਮਿੰਨਤਾਂ ਕਰਨ ਤੇ ਵੀ ਉਸਨੇ ਕੁਝ ਨਹੀਂ ਖਾਧਾ। ਇਸ ਤੋਂ ਤਿੰਨ ਦਿਨਾਂ ਬਾਅਦ ਅਸੀਂ ਤਿੰਨ ਗੱਡੀਆਂ ਵਾਲੇ ਇੱਕ ਰਾਤ ਬੰਗਾਲ ਬਿਹਾਰ ਦੇ ਬਾਰਡਰ ਤੇ ਰੁਕੇ। ਰੋਟੀ ਖਾ ਪੀ ਕੇ ਸੌਣ ਲੱਗੇ ਤਾਂ ਹੋਟਲ ਦੇ ਮਾਲਕ ਨੇ ਹੌਲੀ ਜਿਹੀ ਸਾਨੂੰ ਦੱਸਿਆ ਵੀ ਪੰਜਾਬੀ ਕੁੜੀ ਆਈ ਹੋਈ ਹੈ, ਜਮਾਂ ਨਵਾਂ ਮਾਲ ਹੈ ਤੇ ਉਹ ਫੁਕਰਾ ਡਰਾਈਵਰ Punjab ਚੋਂ ਕੱਢ ਕੇ ਲਿਆਇਆ ਉਹ। ਬਾਈ ਜੀ ਝੂਠ ਨਹੀਂ ਮਾਰਦਾ ਸੀ, ਸ਼ਰਾਬੀ ਵੀ ਸੀਗੇ। ਤਿੰਨਾਂ ਨੇ ਰਾਏ ਕੀਤੀ ਵੀ ਚਲੋ ਮੌਜ ਮੇਲਾ ਕਰ ਆਵਾਂਗੇ। ਅਜਿਹੀਆਂ ਬਸਤੀਆਂ ਦੇ ਅਸੀਂ ਜਾਣੂ ਸੀਗੇ। ਲੋੜ ਜੋਗੇ ਪੈਸੇ ਜੇਬਾਂ ਵਿੱਚ ਰੱਖ ਕੇ ਅਸੀਂ ਬਾਕੀ ਰੁਪਈਏ ਹੋਟਲ ਦੇ ਮਾਲਕ ਨੂੰ ਫੜਾ ਦਿੱਤੇ ਤੇ ਬਸਤੀ ਵੱਲ ਚੱਲ ਪਏ ਅਸੀਂ। ਦੋ ਕੁ ਥਾਵਾਂ ਤੋਂ ਪਤਾ ਕਰਕੇ ਅਸੀਂ ਠੀਕ ਮਾਸੀ ਕੋਲ ਪਹੁੰਚ ਗਏ। ਜਦੋਂ ਅਸੀਂ ਕਿਹਾ ਵੀ ਕੋਈ ਨਵਾਂ ਮਾਲ ਦਿਖਾ, ਪਹਿਲਾਂ ਤਾਂ ਉਹ ਝਿਜਕੀ। ਅਸੀਂ ਵਾਪਸ ਮੁੜਨ ਦਾ ਡਰਾਮਾ ਕੀਤਾ ਤਾਂ ਆਂਹਦੀ ਵੀ ਮਾਲ ਤੋ ਹੈ, ਅਭੀ ਲਾਈਨ 'ਤੇ ਨਹੀਂ ਆਇਆ, ਡਰਤਾ ਹੈ। ਅਸੀਂ ਆਖਿਆ ਵੀ ਤੂੰ ਪੈਸੇ ਲੈ, ਅਸੀਂ ਆਪੇ ਠੀਕ ਕਰ ਲਵਾਂਗੇ। ਉਹ ਮੰਨ ਗਈ। ਅਸੀਂ ਉਸ ਕਮਰੇ 'ਚ ਗਏ ਤਾਂ ਕੁੜੀ ਦਾ ਹਾਲ ਵੇਖਿਆ ਨਹੀਂ ਸੀ ਜਾਂਦਾ। ਸੱਚ ਪੁੱਛੋ ਤਾਂ ਉਸ ਵਿੱਚ ਸਾਹ ਚੱਲਦੇ ਸਨ। ਸਾਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਉਹ ਤਿੰਨਾਂ ਦਿਨਾਂ ਦੀ ਭੁੱਖੀ ਸੀਗੀ। ਬੱਗੀ ਪੁਣੀ ਵਰਗੀ ਡਰੀ ਹੋਈ ਸਾਨੂੰ ਵੇਖ ਕੇ ਉਸ ਦੇ ਚਿਹਰੇ ਤੇ ਰੌਣਕ ਜਿਹੀ ਆ ਗਈ ਤੇ ਹੱਥ ਜੋੜ ਕੇ ਬੋਲੀ ਵੀ ਮੈਨੂੰ ਬਚਾ ਲਓ ਵੀਰੋ, ਮੈਂ ਤੁਹਾਡੀਆਂ ਭੈਣਾਂ ਵਰਗੀ ਹਾਂ, ਮੇਰੇ ਨਾਲ ਧੋਖਾ ਹੋ ਗਿਆ ਵੀਰੋ। ਉਸ ਨੂੰ ਰੋਂਦੀ ਵੇਖ ਕੇ ਸੱਚ ਦੱਸਾਂ ਬਾਈ ਜੀ ਸਾਡੀ ਪਿੱਤੀ ਲਹਿ ਗਈ। ਮੇਰੀਆਂ ਤਾਂ ਅੱਖਾਂ ਵੀ ਭਰ ਆਈਆਂ। ਉਹ ਚੁੱਪ ਕਰ ਗਿਆ। ਫਿਰ ਮੈਂ ਵੇਖਿਆ ਵੀ ਉਹ ਹੁਣ ਵੀ ਅੱਖਾਂ ਭਰੀ ਬੈਠਾ ਸੀ, ਭਾਵੁਕ ਹੋਏ ਤੋਂ ਕੁਝ ਚਿਰ ਬੋਲਿਆ ਨਹੀਂ ਸੀ ਗਿਆ। ਉਹਦੇ ਚਿਹਰੇ ਦੀ ਮਾਸੂਮੀਅਤ ਵੇਖ ਕੇ ਵੀ ਮੈਂ ਕੁਝ ਉਦਾਸ ਹੋ ਗਿਆ। ਇੱਕ ਲੰਬਾ ਹੌਂਕੇ ਵਰਗਾ ਸਾਹ ਲੈ ਕੇ ਉਹ ਫੇਰ ਬੋਲਿਆ ਵੀ ਅਸੀਂ ਬਾਈ ਜੀ ਕੁੜੀ ਨੂੰ ਹੌਸਲਾ ਦੇ ਕੇ ਬਈ ਤੈਨੂੰ ਪਿੰਡ ਭੇਜਾਂਗੇ ਕਹਿ ਕੇ ਮਾਸੀ ਕੋਲ ਆ ਗਏ। ਉਹਨੂੰ ਪੁੱਛਿਆ ਵੀ ਸੱਚ ਦੱਸ ਕਿੰਨੇ ਪੈਸੇ ਦਿੱਤੇ ਨੇ ਇਹਦੇ? ਉਹ ਤਾਂ ਜੀ ਪੈਰਾਂ ਤੇ ਪਾਣੀ ਨਾ ਪੈਣ ਦਵੇ, ਆਖੀ ਜਾਵੇ ਵੀ ਆਪਣੀ ਮਰਜ਼ੀ ਨਾਲ ਆਈ ਹੈ। ਅਸੀਂ ਦਬਕਾਇਆ ਵੀ ਕੱਲ੍ਹ ਨੂੰ ਪੁਲਿਸ ਸਟੇਸ਼ਨ ਜਾ ਕੇ ਤੈਨੂੰ ਫੜਾ ਦਿੱਤਾ ਫੇਰ ਤਾਂ ਮੰਨੇਗੀ ਉਹ। ਉਹ ਡਰ ਗਈ, ਆਂਦੀ ਵੀ ਛੇ ਹਜ਼ਾਰ ਦਿੱਤੇ ਨੇ, ਤੁਮ ਛੇ ਹਜ਼ਾਰ ਰੁਪਇਆ ਦੇ ਜਾਓ, ਲੜਕੀ ਲੈ ਜਾਓ। ਐਨੇ ਰੁਪਈਏ ਸਾਡੇ ਵੱਸ ਦੀ ਗੱਲ ਨਹੀਂ ਸੀਗੀ। ਅਸੀਂ ਸਾਰੇ ਇੱਕ ਦੂਜੇ ਵੱਲ ਝਾਕੇ। ਅਸੀਂ ਵੱਧ ਤੋਂ ਵੱਧ ਗੱਡੀ ਦੇ ਖਰਚ ਵਿੱਚੋਂ ਇੱਕ ਇੱਕ ਹਜ਼ਾਰ ਕੱਢ ਸਕਦੇ ਸੀਗੇ, ਪਰ ਬਾਕੀ ਦੇ ਤਿੰਨ ਹਜ਼ਾਰ ਕਿੱਥੋਂ ਆਉਣਗੇ? ਜੇ ਰੁਪਈਏ ਨਾ ਮਿਲੇ ਤਾਂ ਕੱਲ੍ਹ ਦਾ ਜਾਂ ਫਿਰ ਪਰਸੋਂ ਦਾ ਵਾਅਦਾ ਕੀਤਾ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਲੜਕੀ ਕਿਧਰੇ ਖਸਕਾ ਦੇਣ। ਫੇਰ ਅਸੀਂ ਮਾਸੀ ਨੂੰ ਪਟਾਇਆ ਵੀ ਤੇ ਧਮਕੀ ਵੀ ਦਿੱਤੀ ਵੀ ਆਖਿਆ ਵੀ ਤਿੰਨ ਹਜ਼ਾਰ ਤਾਂ ਹੁਣੇ ਦੇ ਦਿੰਨੇ ਆ, ਤਿੰਨ ਹਜ਼ਾਰ ਵਾਪਸੀ ਵੇਲੇ ਦੇ ਦਿਆਂਗੇ।
ਆਖੇ ਤਾਂ ਜੀਟੀ ਰੋਡ ਦੇ ਹੋਟਲ ਮਾਲਕ ਦੀ ਗਰੰਟੀ ਦਵਾ ਦਿੰਦੇ ਆ ਤੈਨੂੰ। ਪਹਿਲਾਂ ਤਾਂ ਉਹ ਨਾ ਮੰਨੀ, ਆਂਦੀ ਵੀ ਤੁਮ ਲੋਗੋਂ ਕਾ ਕਿਆ ਭਰੋਸਾ, ਆਜ ਯਹਾਂ ਕੱਲ ਵਹਾਂ। ਫਿਰ ਅਸੀਂ ਧਮਕੀ ਦਿੱਤੀ ਵੀ ਥਾਣੇ ਗਏ ਤਾਂ ਪੈਸੇ ਵੀ ਨਹੀਂ ਮਿਲਣੇ ਤੇ ਧੰਦਾ ਵੀ ਬੰਦ ਹੋਊਗਾ ਤੇ ਲੜਕੀ ਵੀ ਹੱਥੋਂ ਜਾਊਗੀ ਤੇਰੇ। ਉਹਦੇ ਮਨ ਵਿੱਚ ਰਹਿਮ ਆ ਗਿਆ ਜਾਂ ਡਰ ਗਈ, ਮੰਨ ਗਈ ਬਾਈ ਜੀ ਉਹ। ਇੱਕ ਜਣਾ ਹੋਟਲ ਤੋਂ ਪੈਸੇ ਲੈ ਆਇਆ। ਜਦੋਂ ਅਸੀਂ ਲੜਕੀ ਲੈ ਕੇ ਤੁਰਨ ਲੱਗੇ ਤਾਂ ਮਾਸੀ ਜਜ਼ਬਾਤੀ ਹੋ ਗਈ, ਬੋਲੀ ਕਿ ਬੇਟਾ ਅਗਰ ਪੈਸੇ ਕਾ ਪ੍ਰਬੰਧ ਨਾ ਵੀ ਹੁਆ ਤਾਂ ਕੋਈ ਬਾਤ ਨਹੀਂ, ਮੈਂ ਸਮਝੂੰਗੀ ਵੀ ਜ਼ਿੰਦਗੀ ਮੇਂ ਮੈਨੇ ਵੀ ਇੱਕ ਨੇਕ ਕੰਮ ਕਰ ਦਿਆ ਹੈ। ਤੁਰਨ ਲੱਗਿਆਂ ਉਸਨੇ ਲੜਕੀ ਨੂੰ ਆਪਣੇ ਵੱਲੋਂ ਸੌ ਰੁਪਇਆ ਦਿੱਤਾ ਤੇ ਉਹਦੇ ਗਲੇ ਲਾ ਕੇ ਰੋ ਪਈ ਉਹ। ਰਾਤ ਨੂੰ ਅਸੀਂ ਲੜਕੀ ਨੂੰ ਲੈ ਕੇ ਜਦੋਂ ਹੋਟਲ ਤੇ ਆਏ ਤਾਂ ਕਈ ਸ਼ਰਾਬੀ ਡਰਾਈਵਰ ਅਚੰਭੇ ਤੇ ਈਰਖਾ ਨਾਲ ਸਾਡੇ ਵੱਲ ਝਾਕੇ। ਇੱਕ ਦੋ ਨੇ ਆਵਾਜ਼ਾਂ ਕਸੀਆਂ, ਸਾਲੇ ਪਟੋਲਾ ਪੱਟ ਲਿਆਏ। ਆਪਣਾ ਤਾਂ ਮਹਿਕਮਾ ਹੀ ਇਹੋ ਜਿਹਾ ਬਾਈ ਜੀ, ਸਕੀ ਭੈਣ ਵੀ ਨਾਲ ਹੋਵੇ ਤਾਂ ਆਖਣਗੇ ਵੀ ਬੜਾ ਵਧੀਆ ਮਾਲ ਲਈ ਫਿਰਦਾ। ਅਸੀਂ ਕੁੜੀ ਨੂੰ ਪਹਿਲਾਂ ਰੋਟੀ ਖਵਾਈ ਤੇ ਫਿਰ ਉੱਥੇ ਠਹਿਰਨ ਦੀ ਬਜਾਏ ਰਾਤ ਨੂੰ ਹੀ ਤੁਰ ਪਏ ਅਸੀਂ। ਅਗਲੇ ਦਿਨ ਸਵੇਰੇ ਹੀ ਅਸੀਂ ਟਰਾਂਸਪੋਰਟ ਤੇ ਪੁੱਜ ਗਏ। ਇੱਕ ਹੋਟਲ ਵਿੱਚ ਬਿਠਾ ਕੇ ਮਾਲਕ ਦਾ ਪਤਾ ਕਰਨ ਗਏ ਤਾਂ ਸਾਡੇ ਮੁੜਦਿਆਂ ਨੂੰ ਉੱਥੇ ਭੀੜ ਲੱਗੀ ਹੋਈ ਸੀ। ਮੈਂ ਉਹਨਾਂ ਨਾਲ ਲੜ ਵੀ ਪਿਆ ਵੀ ਸਾਲਿਓ ਕਦੇ ਕੁੜੀ ਨਹੀਂ ਦੇਖੀ, ਘਰ ਵਿੱਚ ਮਾਵਾਂ ਭੈਣਾਂ ਨਹੀਂ ਵੇਖਦੇ ਤੁਸੀਂ। ਦਸ ਕੁ ਵਜੇ ਟਰਾਂਸਪੋਰਟ ਦੇ ਮਾਲਕ ਆ ਗਿਆ। ਮੁਨਸ਼ੀ ਨੂੰ ਅਸੀਂ ਹਿਸਾਬ ਦੇ ਦਿੱਤਾ ਸੀਗਾ। ਤਿੰਨਾਂ ਗੱਡੀਆਂ ਦਾ ਤਿੰਨ ਹਜ਼ਾਰ ਸਾਡੇ ਨਾਂ ਪਿਆ ਵੇਖ ਕੇ ਉਹ ਹਰਖਿਆ ਤੇ ਸਾਨੂੰ ਬੁਲਾ ਲਿਆ ਉਹਨੇ। ਗੱਡੀਆਂ ਦੇ ਖਰਚੇ ਵਿੱਚੋਂ ਪੈਸੇ ਰੱਖਣ ਦਾ ਕੀ ਮਤਲਬ ਹੈ? ਤਨਖਾਹ ਮਾਰੀ ਜਾਣ ਦਾ ਡਰ ਹੈ? ਨਹੀਂ, ਇਹ ਗੱਲ ਨਹੀਂ ਜੀ। ਮੈਂ ਉਸ ਨੂੰ ਵੇਰਵੇ ਨਾਲ ਸਾਰੀ ਗੱਲ ਦੱਸੀ ਤੇ ਤਿੰਨ ਹਜ਼ਾਰ ਹੋਰ ਮੰਗਿਆ ਐਡਵਾਂਸ ਤੇ ਸਾਡੀਆਂ ਤਨਖਾਹਾਂ ਵਿੱਚੋਂ ਕੱਢਣ ਲਈ ਕਿਹਾ ਉਹਨੂੰ। ਮੇਰੀ ਗੱਲ ਸੁਣ ਕੇ ਉਹ ਸਾਡੇ ਤਿੰਨਾਂ ਦੇ ਮੂੰਹ ਵੱਲ ਤੱਕਣ ਲੱਗਾ। ਅਸੀਂ ਸੋਚਿਆ ਵੀ ਹੁਣ ਤਨਖਾਹ ਵੀ ਜਾਊਗੀ ਤੇ ਨੌਕਰੀ ਵੀ, ਆਖੂਗਾ ਵੀ ਜਿੱਥੇ ਡਰਾਈਵਰੀ ਮਿਲਦੀ ਹੈ ਜਾ ਕੇ ਕਰ ਲਿਓ। ਪਰ ਉਸ ਨੇ ਹਲੀਮੀ ਨਾਲ ਪੁੱਛਿਆ ਵੀ ਕੁੜੀ ਕਿੱਥੇ ਹੈ? ਮੈਂ ਦੱਸਿਆ ਵੀ ਸਾਹਮਣੇ ਮਾਰਵਾੜੀ ਦੇ ਹੋਟਲ 'ਚ ਬੈਠੀ ਹੈ, ਉਸ ਨੂੰ ਹੁਣੇ ਇੱਥੇ ਲੈ ਕੇ ਆ। ਮਾਲਕ ਨੇ ਗੁੱਸੇ ਨਾਲ ਹੁਕਮ ਦਿੱਤਾ ਤੇ ਮੈਂ ਆਪਣੇ ਦੋਹਾਂ ਸਾਥੀਆਂ ਨੂੰ ਉੱਥੇ ਖੜਾ ਛੱਡ ਕੇ ਮਾਰਵਾੜੀਆਂ ਦੇ ਹੋਟਲ ਵੱਲ ਦੌੜਿਆ। ਉਹ ਕਾਵਾਂ ਦੇ ਘੇਰੇ ਉੱਲੂ ਵਾਂਗ ਹੋਟਲ ਵਿੱਚ ਬੈਠੀ ਬਿਟਰ ਬਿਟਰ ਤੱਕ ਰਹੀ ਸੀਗੀ। ਮੈਂ ਉਸ ਨੂੰ ਟਰਾਂਸਪੋਰਟ ਤੇ ਲੈ ਆਇਆ। ਸਰਦਾਰ ਨੂੰ ਵੇਖ ਕੇ ਉਹ ਪਹਿਲਾਂ ਨਾਲੋਂ ਵੀ ਡਰ ਗਈ ਤੇ ਉਸ ਦੇ ਹੰਝੂ ਨਿਕਲ ਆਏ। ਬਾਈ ਜੀ, ਉਹ ਮੈਨੂੰ ਇੰਨੀ ਸੋਹਣੀ ਲੱਗਦੀ ਸੀ ਵੀ ਜੀ ਕਰੇ ਮੈਂ ਉਸ ਨੂੰ ਭੈਣ ਬਣਾ ਲਵਾਂ। ਉਸ ਨੂੰ ਰੋਂਦੀ ਵੇਖ ਕੇ ਮੇਰਾ ਰੋਣ ਨੂੰ ਜੀ ਕਰ ਆਉਂਦਾ ਸੀਗਾ। ਪਤਾ ਨਹੀਂ ਕੀ ਗੱਲ ਸੀਗੀ। ਅਸੀਂ ਉਸ ਨੂੰ ਭੈਣ ਕਹਿ ਕੇ ਲਿਆਏ ਸੀਗੇ। ਇੱਕ ਜੀ ਕਰੇ ਵੀ ਉਸ ਨਾਲ ਵਿਆਹ ਕਰਵਾ ਲਵਾਂ। ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਉਸ ਨੂੰ ਕੀ ਸਮਝਾਂ ਮੈਂ। ਮੈਨੂੰ ਉਸ ਫੁਕਰੇ ਡਰਾਈਵਰ ਤੇ ਗੁੱਸਾ ਆ ਰਿਹਾ ਸੀ ਜਿਹੜਾ ਇਹੋ ਜਿਹੀ ਕੁੜੀ ਨੂੰ ਨਰਕ ਵਿੱਚ ਸੁੱਟ ਗਿਆ ਸੀਗਾ। ਜੇ ਮੈਨੂੰ ਉਹ ਇਹਨਾਂ ਦਿਨਾਂ ਵਿੱਚ ਕਦੇ ਮਿਲ ਜਾਂਦਾ ਤਾਂ ਮੈਂ ਸ਼ਾਇਦ ਉਹਦੀ ਕੋਈ ਸੱਟ ਫੇਟ ਮਾਰ ਬਹਿੰਦਾ। ਸਾਡਾ ਮਾਲਕ ਕੁਝ ਪਲ ਕੁੜੀ ਵੱਲ ਝਾਕਦਾ ਰਿਹਾ, ਫਿਰ ਉਸ ਨੇ ਉਸ ਦੇ ਸਿਰ ਤੇ ਹੱਥ ਰੱਖ ਕੇ ਆਖਿਆ ਵੀ ਡਰਨਾ ਨਹੀਂ ਬੇਟਾ, ਤੂੰ ਮੇਰੀਆਂ ਧੀਆਂ ਵਰਗੀ ਐ। ਸੁਣ ਕੇ ਕੁੜੀ ਫੇਰ ਰੋਣ ਲੱਗ ਪਈ। ਇਸ ਵਾਰ ਤਾਂ ਉਹਦੀਆਂ ਭੁੱਬਾਂ ਨਿਕਲ ਗਈਆਂ। ਮੈਂ ਦੇਖਿਆ ਵੀ ਗੱਲਾਂ ਕਰਦੇ ਉਸ ਡਰਾਈਵਰ ਦਾ ਫੇਰ ਕੱਚ ਭਰ ਆਇਆ ਸੀਗਾ। ਉਹ ਹਿੰਮਤ ਕਰਕੇ ਬੋਲਿਆ ਵੀ ਫੇਰ ਮਾਲਕ ਨੇ ਆਪਣੇ ਡਰਾਈਵਰ ਨੂੰ ਬੁਲਾਇਆ ਤੇ ਲੜਕੀ ਨੂੰ ਆਪਣੇ ਘਰ ਛੱਡ ਆਉਣ ਲਈ ਕਹਿ ਕੇ ਲੜਕੀ ਨੂੰ ਪਿਓ ਵਾਂਗ ਬੁੱਕਲ ਵਿੱਚ ਲਿਆ ਤੇ ਫਿਰ ਆਖਿਆ ਵੀ ਬੇਟਾ, ਚਾਰ ਪੰਜ ਦਿਨਾਂ ਤਾਈਂ ਅਸੀਂ Punjab ਜਾਣ ਵਾਲੇ ਹਾਂ, ਤੈਨੂੰ ਤੇਰੇ ਘਰ ਪਹੁੰਚਾ ਕੇ ਆਵਾਂਗੇ।
ਫੇਰ ਉਸਨੇ ਮੁਨੀਮ ਨੂੰ ਕਿਹਾ ਵੀ ਇਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਮੇਰੇ ਖਾਤੇ ਵਿੱਚੋਂ ਦੇ ਦੇ ਤੇ ਰਾਹ ਵਾਲਾ ਤਿੰਨ ਹਜ਼ਾਰ ਵੀ ਕੱਟ ਦੇ ਇਹਨਾਂ ਦਾ। ਫੇਰ ਉਸਨੇ ਆਪਣੀ ਜੇਬ ਵਿੱਚੋਂ ਸਾਨੂੰ ਸੌ ਸੌ ਰੁਪਇਆ ਇਨਾਮ ਵੀ ਦਿੱਤਾ। ਹੁਣ ਬਾਈ ਜੀ ਪਤਾ ਲੱਗਿਆ ਹੈ ਵੀ ਕੁੜੀ ਉਹਨਾਂ ਨੇ ਉਸ ਦੇ ਘਰ ਪਹੁੰਚਾ ਦਿੱਤੀ ਹੈ। ਇਹ ਵੀ ਪਤਾ ਲੱਗਿਆ ਵੀ ਕੁੜੀ ਦੀ ਘਰ ਵਿੱਚ ਪਹਿਲਾਂ ਵਾਲੀ ਕਦਰ ਨਹੀਂ ਹੈਗੀ ਹੁਣ। ਤੁਹਾਡਾ ਤਾਂ ਮਾਲਕ ਨਾਲ ਉੱਠਣ ਬੈਠਣਾ ਹੈ, ਉਹਨਾਂ ਨੂੰ ਕਹਿ ਕੇ ਮੇਰੀ ਗੱਲ ਉੱਥੇ ਚਲਾ ਦਿਓ। ਦਿਨ ਰਾਤ ਉਹ ਕੁੜੀ ਮੇਰੇ ਮਨ ਵਿੱਚੋਂ ਨਿਕਲਦੀ ਨਹੀਂ ਹੈਗੀ। ਮੈਨੂੰ ਤਾਂ ਮੇਰੇ ਸਾਹਮਣੇ ਖੜੀ ਰੋਈ ਜਾਂਦੀ ਦਿਖਦੀ ਹੈ ਉਹ। ਮੈਂ ਉਹਦੇ ਚਿਹਰੇ ਵੱਲ ਵੇਖਿਆ, ਮਨ ਦੀ ਪਵਿੱਤਰਤਾ ਉਹਦੇ ਮੂੰਹ ਤੇ ਝਲਕਦੀ ਵੇਖੀ ਮੈਂ। ਛਲ ਕਪਟ ਉਸ ਦੇ ਨੇੜੇ ਤੇੜੇ ਵੀ ਨਹੀਂ ਸੀ ਦਿਸਦਾ। ਮੈਨੂੰ ਕੁਝ ਮਾਣ ਵੀ ਹੋਇਆ, ਵੈਲੀਆਂ, ਬਦਮਾਸ਼ਾਂ, ਨਸ਼ਈਆਂ ਤੇ ਲੁੱਚੇ ਲਫੰਗਿਆਂ ਦੇ ਇਸ ਭਾਈਚਾਰੇ ਵਿੱਚ ਅਜੇ ਵੀ ਸਾਊ ਤੇ ਸੁਨਹਿਰੀ ਦਿਲ ਵਾਲੇ ਵਿਅਕਤੀ ਹੈਗੇ ਨੇ। ਮੈਂ ਇੱਕ ਵਾਰ ਫੇਰ ਉਹਦੇ ਚਿਹਰੇ ਨੂੰ ਨਿਹਾਰਿਆ ਤੇ ਆਖਿਆ ਵੀ ਮੈਂ ਗੱਲ ਕਰਾਂਗਾ। ਸ਼ੁਕਰਾਨੇ ਵਿੱਚ ਉਹਦੇ ਦੋਵੇਂ ਹੱਥ ਜੁੜ ਗਏ ਤੇ ਉਹ ਉੱਠ ਕੇ ਚਲਿਆ ਗਿਆ ਫਿਰ। ਸੋ ਦੋਸਤੋ, ਇਹ ਸੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦਾ ਅਗਲਾ ਭਾਗ, ਜਿਹਦੇ ਵਿੱਚ ਆਪਾਂ ਵੇਖਿਆ ਵੀ ਟਰੱਕ ਡਰਾਈਵਰ ਹੁੰਦੇ ਨੇ ਜਿਹੜੇ, ਉਹ ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਇਸ ਦਾ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।